अगर किसी ने हिलने की कोशिश की तो भून के रख दूंगा।
ਸਤਿ ਸ਼੍ਰੀ ਅਕਾਲ, indooz ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅਦਾਕਾਰ amitabbachan ਅਤੇ ਧਰਮਿੰਦਰ ਦੀ। ਜੀ ਹਾਂ, ਬਾਲੀਵੁੱਡ ਦੇ ਮਹਾਨਾਇਕ amitabbachan ਅਤੇ ਧਰਮਿੰਦਰ ਹਿੰਦੀ ਸਿਨੇਮਾ ਜਗਤ ਦੇ ਦਿੱਗਜ ਕਲਾਕਾਰਾਂ ਦੇ ਵਿੱਚੋਂ ਇੱਕ ਨੇ। 80 ਦੀ ਉਮਰ ਪਾਰ ਕਰ ਚੁੱਕੇ ਇਹ ਦੋਵੇਂ ਕਲਾਕਾਰ ਆਪਣੇ ਸੋਸ਼ਲ ਮੀਡੀਆ ਹੈਂਡਲ ਅਤੇ ਫਿਲਮਾਂ ਰਾਹੀਂ ਅੱਜ ਵੀ ਪ੍ਰਸ਼ੰਸਕਾਂ ਵਿਚਾਲੇ ਐਕਟਿਵ ਨਜ਼ਰ ਆਉਂਦੇ ਨੇ। ਬਿੱਗ ਬੀ ਆਪਣੇ ਟੀਵੀ ਸ਼ੋਅ ਕੌਣ ਬਣੇਗਾ ਕਰੋੜਪਤੀ ਕਾਰਨ ਵੀ ਸੁਰਖੀਆਂ 'ਚ ਰਹਿੰਦੇ ਨੇ। ਧਰਮਿੰਦਰ ਅਤੇ ਅਮਿਤਾਭ film ਇੰਡਸਟਰੀ 'ਚ ਵੱਡੇ ਪਰਦੇ ਤੇ ਇਕੱਠੇ ਕੰਮ ਵੀ ਕਰ ਚੁੱਕੇ ਨੇ। ਉਹਨਾਂ ਦੀ ਬਲੌਕਬਸਟਰ film sholey ਨੂੰ ਅੱਜ ਵੀ ਹਰ ਕੋਈ ਯਾਦ ਕਰਦਾ ਹੈ।
उठा तो जरा बंदूक और लगा निशाना इस कुत्ते पर। अब देखो छमिया, अगर अपने यार की जिंदगी चाहिए तो जरा कुछ नाच गाना दिखा दो हमको भी।
नहीं! बसंती, इन कुत्तों के सामने मत नाचना।
सांभा!
ਇਹ ਭਾਰਤੀ ਸਿਨੇਮਾ ਦੇ ਇਤਿਹਾਸ 'ਚ ਸਭ ਤੋਂ ਵਧੀਆ ਫਿਲਮਾਂ 'ਚੋਂ ਇੱਕ ਹੈ। sholey 'ਚ ਅਮਿਤਾਭ ਨੇ ਜੈ ਅਤੇ ਧਰਮਿੰਦਰ ਨੇ ਵੀਰੂ ਦੀ ਭੂਮਿਕਾ ਨਿਭਾਈ ਸੀ। film 'ਚ ਦਿਖਾਈ ਗਈ ਦੋਵਾਂ ਦੀ ਦੋਸਤੀ ਨੇ ਵੀ ਸਾਰਿਆਂ ਦਾ ਦਿਲ ਜਿੱਤ ਲਿਆ ਸੀ। ਪਰ ਇਸ film ਦੀ ਸ਼ੂਟਿੰਗ ਦੌਰਾਨ ਇੱਕ ਅਜਿਹੀ ਘਟਨਾ ਵੀ ਵਾਪਰੀ ਜਿਸ ਨਾਲ ਅਮਿਤਾਭ ਦੀ ਜਾਨ ਵੀ ਜਾ ਸਕਦੀ ਸੀ। ਜੀ ਹਾਂ, ਦੱਸ ਦਈਏ ਕਿ ਸਾਲ 1975 'ਚ ਰਿਲੀਜ਼ ਹੋਈ film sholey ਨੂੰ ਕਈ ਦਹਾਕਿਆਂ ਬਾਅਦ ਵੀ ਕਾਫੀ ਪਸੰਦ ਕੀਤਾ ਗਿਆ। ਰਮੇਸ਼ ਸਿੱਪੀ ਦੁਆਰਾ ਨਿਰਦੇਸ਼ਿਤ ਇਹ film 15 ਅਗਸਤ 1975 ਨੂੰ ਰਿਲੀਜ਼ ਹੋਈ ਸੀ। ਇਸ film 'ਚ amitabbachan ਅਤੇ ਧਰਮਿੰਦਰ ਤੋਂ ਇਲਾਵਾ ਜਇਆ ਬੱਚਨ, ਸੰਜੀਵ ਕੁਮਾਰ, ਹੇਮਾ ਮਾਲਿਨੀ ਅਤੇ ਅਮਜਦ ਖਾਨ ਵਰਗੇ ਕਲਾਕਾਰਾਂ ਨੇ ਵੀ ਅਹਿਮ ਭੂਮਿਕਾਵਾਂ ਨਿਭਾਈਆਂ ਸਨ। ਇਸ film ਦੇ ਕਲਾਈਮੈਕਸ ਸੀਨ ਦੇ ਸ਼ੂਟਿੰਗ ਦੌਰਾਨ ਸੈੱਟ ਤੇ ਕੋਈ ਵੱਡੀ ਘਟਨਾ ਵਾਪਰ ਸਕਦੀ ਸੀ। ਇੱਕ ਦਿਨ ਇੱਕ ਸੀਨ ਦੌਰਾਨ ਧਰਮਿੰਦਰ ਨੇ ਬਿੱਗ ਬੀ ਤੇ ਅਸਲ ਗੋਲੀ ਚਲਾ ਦਿੱਤੀ। ਇਹ ਕਹਾਣੀ ਖੁਦ amitabbachan ਨੇ ਆਪਣੇ ਕੁਇਜ਼ ਸ਼ੋਅ ਕੌਣ ਬਣੇਗਾ ਕਰੋੜਪਤੀ ਦੇ ਸੈੱਟ ਤੇ ਸੁਣਾਈ ਸੀ। sholey ਦੇ ਆਖਰੀ ਸੀਨ ਦੀ ਸ਼ੂਟਿੰਗ ਲਈ ਰਮੇਸ਼ ਸਿੱਪੀ ਨੇ ਅਸਲੀ ਗੋਲੀਆਂ ਦਾ ਇੰਤਜ਼ਾਮ ਵੀ ਕੀਤਾ ਸੀ। ਦੱਸਣਯੋਗ ਹੈ ਕਿ ਇੱਕ ਸੀਨ ਦੌਰਾਨ ਧਰਮਿੰਦਰ ਨੇ ਅਮਿਤਾਭ ਤੇ ਨਕਲੀ ਗੋਲੀਆਂ ਚਲਾਉਣੀਆਂ ਸੀ। ਸੀਨ ਸਹੀ ਢੰਗ ਨਾਲ ਨਹੀਂ ਹੋ ਪਾ ਰਿਹਾ ਸੀ ਤਾਂ ਨਿਰਦੇਸ਼ਕ ਨੇ ਧਰਮਿੰਦਰ ਨੂੰ 2-3 ਵਾਰ ਸੀਨ ਸ਼ੂਟ ਕਰਵਾਇਆ।
ਪਰ ਧਰਮਿੰਦਰ ਗੁੱਸੇ 'ਚ ਲਾਲ ਹੋ ਚੁੱਕੇ ਸਨ। ਜਦੋਂ ਅਗਲੀ ਵਾਰ ਨਿਰਦੇਸ਼ਕ ਨੇ ਧਰਮਿੰਦਰ ਨੂੰ ਇੱਕ ਸੀਨ ਕਰਨ ਲਈ ਕਿਹਾ ਤਾਂ ਗੁੱਸੇ 'ਚ ਧਰਮਿੰਦਰ ਨੇ ਆਪਣੇ ਕੋਲ ਰੱਖੀਆਂ ਅਸਲ ਗੋਲੀਆਂ ਨੂੰ ਬੰਦੂਕ 'ਚ ਪਾਇਆ ਅਤੇ ਬਿਗ ਬੀ ਤੇ ਚਲਾ ਦਿੱਤੀਆਂ। ਇਹ ਖੁਸ਼ਕਿਸਮਤੀ ਸੀ ਕਿ ਬਿਗ ਬੀ ਨੂੰ ਕੁਝ ਨਹੀਂ ਹੋਇਆ। ਧਰਮਿੰਦਰ ਦਾ ਨਿਸ਼ਾਨਾ ਖੁੰਝ ਗਿਆ ਤੇ ਗੋਲੀ amitabbachan ਦੇ ਕੰਨ ਦੇ ਕੋਲੋਂ ਲੰਘ ਗਈ। ਧਰਮਿੰਦਰ ਦੀ ਗਲਤੀ ਕਾਰਨ ਅਮਿਤਾਭ ਮਰਦੇ ਮਰਦੇ ਬਚੇ ਸਨ।
This is Indo OZ Australia, and you're watching Indo OZ News, the voice of unity.